ਆਹ ਦੇਖੋ ਬਾਈ, ਬਤਾਊਂ ਲੱਗੇ ਹੋਏ ਐ ਟੈਂ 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 ਟੈਂ। ਬਤਾਊਂ, ਤੁਹਾਰਾ ਹਿੰਦੀ ਮੇ ਨਾਮ ਬਤਾਊਂ। <laughs> ਉਹੀ ਆ, ਸਪਰੇਅ ਨਾ ਕੀਤੇ, ਮੈਂ ਤਾਂ ਆਹ ਖਾ ਵੀ ਗਿਆ ਬਾਈ। ਪੂਰੀ ਫੀਲਿੰਗ ਐਨ ਪੰਜਾਬ ਵਾਲੀ ਆਈ ਪਈ ਆ। ਦੇਖੋ ਤਾਂ ਸਹੀ, ਐਂ ਲੱਗਦਾ ਮੋਟਰ ਤੇ ਫਿਰ ਰਹੇ ਆ ਘੁੰਮਦੇ ਆ। ਬਾਬੇ, ਉਹ ਟਮਾਟਰ ਆ ਹਜੇ ਲਾਲ ਹੋਣਗੇ। ਟੁੱਟ ਗਿਆ ਵਿਚਾਰਾ ਭਗਤ। ਬਲੂਬੈਰੀਜ਼ ਕਹਿੰਦੇ ਇਹਨਾਂ ਨੂੰ, ਛੋਟੀਆਂ ਛੋਟੀਆਂ ਜੀਆਂ, ਪਤਾ ਨਹੀਂ ਕਿੱਡੀਆਂ ਹੁੰਦੀਆਂ ਨੇ ਇਹ। ਸੋ ਆਪਾਂ ਤਾਂ ਵੈਸੇ ਖਾਣ ਲਈ ਤੋੜ ਰਹੇ ਸੀਗੇ, ਬਟ ਨਹੀਂ ਤੋੜਨੀਆਂ ਇਹ ਜੀਆਂ ਨੇ। ਦੇਖੋ, ਐਂ ਟੈਂ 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 ਟੈਂ, ਆਹ ਸਾਰੀਆਂ ਬੇਰੀਆਂ ਹੀ ਲੱਗੀਆਂ ਹੋਈਆਂ ਉਰੇ। ਸੋ ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਤੁਹਾਡਾ ਸਾਰਿਆਂ ਦਾ, ਕੀ ਹਾਲ ਚਾਲ ਆ? ਆਪਾਂ ਹੈਗੇ ਆ ਪੰਜਾਬੀਆਂ ਦੇ ਗੜ੍ਹ ਸਰੀ ਦੇ ਵਿੱਚ। ਘਰ ਚੈੱਕ ਕਰੋ ਕਿੰਨੇ ਸੋਹਣੇ ਆ, ਦੇਖੋ। ਟੈਂ ਟੈਂ ਟੈਂ, ਗੱਲਬਾਤ ਪਹਾੜੀ ਜਿਹਾ ਇਲਾਕਾ ਹੈ ਬਾਈ। ਆ ਆਪਣੇ ਆੜੀ ਸੁਖਦੀਪ ਦਾ ਘਰ ਤੇ ਅਸੀਂ ਚੱਲੇ ਆ ਹੁਣ ਬਹੁਤ ਸੋਹਣੀਆਂ ਸੋਹਣੀਆਂ ਲੋਕੇਸ਼ਨਾਂ ਤੇ। ਸਭ ਤੋਂ ਪਹਿਲਾਂ ਆਪਾਂ ਚੱਲੇ ਆ ਬੇਰੀਆਂ ਤੋੜਨ। ਤੁਸੀਂ ਸੁਣਿਆ ਹੀ ਹੋਣਾ ਉਰੇ ਆਪਣੇ ਸਟੂਡੈਂਟ ਵੀ ਕਾਫੀ ਜਾਣੇ ਨਾ ਬੇਰੀਆਂ ਤੋੜਦੇ ਆ। ਉਦਾਂ ਹੀ ਆਪਾਂ ਬੇਰੀਆਂ ਤੋੜ ਕੇ ਲੈ ਕੇ ਆਵਾਂਗੇ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਨਾਲੇ ਆਪਾਂ ਚੱਲੇ ਆ ਉਰੇ ਇੱਕ ਪੰਜਾਬੀਆਂ ਦੀਆਂ ਦੁਕਾਨਾਂ ਨੇ, ਉੱਥੇ ਵੀ ਚੱਲਦੇ ਆ, ਸਾਰਾ ਕੁਝ ਵੀਡੀਓ ਦਿਖਾਵਾਂਗੇ। ਬਾਕੀ ਦੱਸਿਓ ਵੀਡੀਓ ਕਿੱਦਾਂ ਲੱਗੀ, ਵਧੀਆ ਲੱਗੀ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਚਲੋ ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਚਲੋ ਬਈ ਮਿੱਤਰੋ, ਚੱਲੀਏ ਫਿਰ, ਆਜੋ ਦਿਖਾਈਏ ਤੁਹਾਨੂੰ ਸਰੀ। ਕਰੋ ਬਈ ਚੈੱਕ ਘਰ, ਕਿੰਨੇ ਸੋਹਣੇ ਸੋਹਣੇ ਘਰ ਆ, ਪੰਜਾਬੀ ਫਿਰ ਰਹੇ ਨੇ। ਆ ਸਾਰੀ ਬਈ ਗੱਡੀਆਂ ਗੁੱਡੀਆਂ ਪੰਜਾਬੀਆਂ ਦੀਆਂ ਆਹ ਵਾਲੇ ਲਾਈਨ ਦੇ ਵਿੱਚ। ਤੇ ਆਪਾਂ ਪਹਿਲਾਂ ਚੱਲੇ ਆ ਬਈ ਬੇਰੀਆਂ ਤੋੜਨ, ਠੀਕ ਆ? ਬੇਰੀਆਂ ਲੈ ਕੇ ਆਵਾਂਗੇ ਘਰੇ, ਨਾਲੇ ਉਹ ਵੀ ਤੁਹਾਨੂੰ ਦਿਖਾਵਾਂਗੇ। ਆਪ ਤੋੜਨ ਜਾਵਾਂਗੇ ਖੇਤਾਂ ਦੇ ਵਿੱਚ। ਤੇ ਉਸ ਤੋਂ ਬਾਅਦ ਉਰੇ ਇੱਕ ਦੁਕਾਨਾਂ ਆਈਆਂ ਪੰਜਾਬੀਆਂ ਦੀਆਂ। ਮੈਂ ਸੋਚ ਰਿਹਾ ਵੀ ਇੱਕ ਡੱਬੀ ਵਾਲਾ ਪਰਨਾ ਲੈ ਕੇ ਆਈਏ। ਟਰੱਕਾਂ ਵਾਲੇ ਤੁਹਾਨੂੰ ਪਤਾ ਪਾ- ਕੋਈ ਕੋਈ ਪਾਉਂਦਾ ਹੁੰਦਾ, ਸੋ ਮੈਂ ਵੀ ਸੋਚਦਾ ਇੱਕ ਲੈ ਕੇ ਆਉਣਾ, ਉਹ ਵੀ ਤੁਹਾਨੂੰ ਦਿਖਾਵਾਂਗੇ, ਸਾਰਾ ਕੁਝ ਦਿਖਾਵਾਂਗੇ, ਨਾਲੇ ਖਾ ਪੀ ਕੇ ਆਵਾਂਗੇ। ਤੇ ਪਹਿਲਾਂ ਆਪਾਂ ਸਭ ਤੋਂ ਪਹਿਲਾਂ ਚੱਲੇ ਆ ਸਰੀ ਫਾਰਮ ਆ ਨਾ, ਸਰੀ ਫਾਰਮ, ਉੱਥੋਂ ਆਪ ਬੇਰੀਆਂ ਤੋੜਾਂਗੇ। ਤੇ ਚਲੋ ਚੱਲੀਏ। ਘਰਾਂ ਦੀ ਬਾਈ ਗੱਲਬਾਤ, ਸੱਚੀ ਦਿਲ ਆ ਗਿਆ। ਇਹ ਘਰ ਬਾਈ ਤੁਹਾਨੂੰ ਪਤਾ ਡੇਢ ਡੇਢ ਦੋ ਦੋ ਮਿਲੀਅਨ ਦੇ ਆ, ਸ਼ਾਇਦ ਉਦੋਂ ਹੀ ਵੱਧ ਦੇ ਹੋਣ, ਸਸਤੇ ਨਹੀਂ ਹੈਗੇ। ਉਹ ਬਾਈ ਰਜਾਈਨਾ ਹੀ ਆ ਜਿਹੜਾ ਸਸਤਾ, ਉੱਥੇ ਢਾਈ ਲੱਖ ਤੋਂ ਸਟਾਰਟਿੰਗ ਹੋ ਜਾਂਦੀ, ਢਾਈ ਤਿੰਨ ਚਾਰ ਲੱਖ ਦਾ ਮਿਲ ਜਾਂਦਾ। ਬਟ ਉਰੇ ਇੱਕ ਮਿਲੀਅਨ ਤੋਂ ਪੁਰਾਣਾ ਜਿਹਾ ਘਰ ਮਿਲਦਾ, ਤਾਂ ਦੋ ਦੋ ਮਿਲੀਅਨ ਦੇ ਹੋਣਗੇ, ਚਾਰ ਚਾਰ, ਬਹੁਤ ਮਹਿੰਗਾ ਘਰ। ਸੋ ਜਿਹੜਾ ਉਰੇ ਰਹਿੰਦਾ ਉਹਨੂੰ ਪਤਾ ਫਿਰ ਕਿਵੇਂ ਘਰ ਲੈਣਾ ਵਾ। ਉੱਧਰ ਤਾਂ ਚੱਲ ਜਾਂਦਾ ਆਪਣੇ ਵਾਲੀ ਸਾਈਡ ਤੇ। ਬਾਕੀ ਇੱਕ ਚੀਜ਼ ਹੈਗੀ ਆ ਬਾਈ, ਦੇਖੋ ਬੱਦਲ ਬੱਦਲ ਨੀਵੇਂ ਹੀ ਆ, ਰੱਬ ਉਰੇ ਨੇੜੇ ਆ ਸਰੀ ਦੇ ਵਿੱਚ, ਹਨਾ? ਲੱਗਦਾ ਨਹੀਂ ਕਿੰਨਾ ਨੇੜੇ ਆ? ਦੇਖੋ ਆ ਬੱਦਲ ਬੱਦਲ ਕੋਲੇ ਫਿਰਦੇ ਨੇ ਬਾਈ। ਤਾਂ ਹੀ ਪੰਜਾਬੀਆਂ ਦੇ ਨੇੜੇ ਆ ਰੱਬ ਉਰੇ, ਤਾਂ ਹੀ ਐਡੇ ਐਡੇ ਘਰ ਪਾ ਲਏ। ਦੇਖੋ ਕਿੱਡੇ ਕਿੱਡੇ ਘਰਾਂ ਲੋਕਾਂ ਦੇ ਬਾਗ ਬੂਗ ਵਿੱਚੇ। ਸੋ ਹੁਣ ਆਪਾਂ ਪਹਿਲਾਂ ਬੇਰੀਆਂ ਤੋੜ ਕੇ ਲੈ ਕੇ ਆਉਣੀਆਂ, ਬੇਰੀਆਂ ਖਾਵਾਂਗੇ, ਪੀਵਾਂਗੇ, ਐਸ਼ ਕਰਾਂਗੇ। ਆ ਰਿਹਾ ਬਾਈ ਸਰੀ ਫਾਰਮ, ਕਹਿੰਦੇ ਦੇਖੋ ਖੇਤ ਹੀ ਖੇਤ ਨੇ ਉਰੇ। ਔਰ ਇਹ ਚੱਲਦੇ ਆ, ਆਪਾਂ ਤੋੜ ਕੇ ਲੈ ਕੇ ਆਉਣੇ ਆ ਕਹਿੰਦੇ ਬੇਰੀਆਂ ਸ਼ੇਰੀਆਂ ਜੋ ਵੀ ਹੋਇਆ ਨਾ, ਸਟ੍ਰਾਬੇਰੀ ਬੂਰੀ ਆ, ਉਹ ਸਟ੍ਰਾਬੇਰੀ ਲੱਗੀਆਂ ਹੋਈਆਂ, ਸਾਰਾ ਕੁਝ ਜਾ ਕੇ ਦੇਖਦੇ ਆ ਕੀ ਮਾਹੌਲ ਆ। ਪੰਜਾਬ ਬਣਿਆ ਪਿਆ ਕਹਿੰਦੇ, ਪੰਜਾਬ ਪੰਜਾਬ ਗੜ੍ਹ ਆ ਇਹ, ਪੰਜਾਬ ਗੜ੍ਹ। ਤਾਂ ਹੀ ਜਾਣਾ ਆਪਾਂ ਲੈਫਟ। ਟ੍ਰੈਫਿਕ ਬਾਈ ਪੂਰੀ ਆ ਉਰੇ ਸਰੀ ਸੁਰੀ ਦੇ ਵਿੱਚ, ਉਦਾਂ ਹੀ ਨਹੀਂ ਗੱਲਾਂ, ਬਰੈਂਪਟਨ ਵਾਲੀ ਕੰਮ ਆ।
ਕਿਉਂ ਕਰੋ ਚੈੱਕ, ਆ ਦੇਖੋ local strawberry Surrey farm now open, open ਆ ਕਹਿੰਦੇ। ਆ ਰੂਲਰ ਜਿਹਾ ਵੀ ਖੜਾ। ਟੈਂ ਟੈਂ ਟੈਂ। ਆ ਭਾਈ ਚੱਲਿਆ, ਆ ਗਿਆ। ਵਾਹ ਕਿਆ ਬਾਤਾਂ, ਸਰੀ ਫਾਰਮ ਮਿੱਤਰਾਂ ਦਾ ਹੈ। ਗਾੜੀ ਕਿੱਥੇ ਖੜੂਗੀ? ਅੱਛਾ ਚਲੋ ਮਿੱਤਰੋ ਆਜੋ ਤੁਹਾਨੂੰ ਦਿਖਾਈਏ ਹੁਣ। ਇਹ ਆ ਬਈ ਜੱਟੋ ਸਰੀ ਫਾਰਮ। ਅੰਦਰ ਤਾਂ ਆਪਾਂ ਜਾਣਾ ਨਹੀਂ, ਮੈਂ ਤੁਹਾਨੂੰ ਬਾਹਰੋਂ ਹੀ ਦਿਖਾਉਣਾ ਵਾ ਵੀ ਬਾਗ ਦੇ ਵਿੱਚ ਆਪਾਂ ਕੀ ਕੀ ਤੋੜ ਸਕਦੇ ਆ। ਦੇਖੋ ਸਭ ਤੋਂ ਪਹਿਲਾਂ ਲੱਗੀਆਂ ਐ ਬੇਰੀਆਂ, ਆਹ ਕਰੋ ਚੈੱਕ, ਬਲੂਬੈਰੀਜ਼ ਕਹਿੰਦੇ ਇਹਨਾਂ ਨੂੰ, ਛੋਟੀਆਂ ਛੋਟੀਆਂ ਜਿਹੀਆਂ, ਪਤਾ ਨਹੀਂ ਕਿੱਡੀਆਂ ਹੁੰਦੀਆਂ ਨੇ ਇਹ। ਸੁਖਦੀਪ ਆਹੀ ਨੇ ਹਨਾ, ਬੇਰੀਆਂ ਹੀ ਆ ਇਹ। ਖਾ ਕੇ ਦੇਖੀਏ, ਖਾ ਸਕਦੇ ਆ? ਐਦਾਂ ਹੀ ਖਾ ਜਾ, ਨਹੀਂ ਖਾਣੀ। ਐਦਾਂ ਦੀਆਂ ਹੁੰਦੀਆਂ ਬਾਈ ਬੇਰੀਆਂ, ਦੇਖੋ ਐਦਾਂ। ਉਹ ਦੇਖੋ ਅੰਦਰ ਲੱਗੇ ਹੋਏ ਨੇ ਲੋਕ ਤੋੜਨ ਤੋੜਨ। ਆਪਾਂ ਇੱਕ ਟੋਕਰੀ ਜੀ ਲੈ ਕੇ ਤੋੜ ਸਕਦੇ ਆ। ਸੋ ਅਸੀਂ ਤਾਂ ਇਹ ਖਾਣੀਆਂ ਨਹੀਂ, ਫਿਰ ਮੈਂ ਸੋਚਿਆ ਵੀ ਕਿਹੜਾ ਟੋਕਰੀਆਂ ਦੇ ਪੈਸੇ ਲਾਊ ਖਰੀਦੂਗਾ, ਤੁਹਾਨੂੰ ਇਦਾਂ ਹੀ ਦਿਖਾ ਦਿੰਦੇ ਆ। ਇਦਾਂ ਆਹ ਦੇਖੋ ਲੱਗੀਆਂ ਹੋਈਆਂ। ਆਪਣੇ ਬਾਈ ਕਾਫੀ ਮੇਰੇ ਫਰੈਂਡ ਫਰੰਡ ਵੀ ਆ ਉਰੇ ਸਰੀ ਦੇ ਵਿੱਚ, ਉਹ ਵੀ ਤੋੜਦੇ ਆ ਬੇਰੀਆਂ ਬੂਰੀਆਂ। ਸੋ ਆਪਾਂ ਤਾਂ ਵੈਸੇ ਖਾਣ ਲਈ ਤੋੜ ਰਹੇ ਸੀਗੇ, ਬਟ ਨਹੀਂ ਤੋੜਨੀਆਂ ਇਹੋ ਜਿਹੀਆਂ ਨਹੀਂ। ਦੇਖੋ ਆਹ ਸਾਰੀਆਂ ਬੇਰੀਆਂ ਹੀ ਲੱਗੀਆਂ ਹੋਈਆਂ ਉਰੇ। ਦੂਜੇ ਪਾਸੇ ਮਿਰਚਾਂ ਵੀ ਲੱਗੀਆਂ ਹੋਈਆਂ, ਉਹ ਵੀ ਤੁਹਾਨੂੰ ਦਿਖਾਉਣਾ। ਸਟ੍ਰਾਬੇਰੀ ਵੀ ਲੱਗੀਆਂ ਹੋਈਆਂ। ਸਿਰਾ ਕੰਮ ਯਾਰ, ਪੰਜਾਬ ਹੀ ਬਣਿਆ ਹੋਇਆ ਤਾਂ ਸੁਖਦੀਪ ਸਿੰਘ, ਪੰਜਾਬ 'ਚ ਵੀ ਨਹੀਂ ਆ ਬੇਰੀਆਂ ਤਾਂ। ਦੇਖ ਗੱਲਬਾਤ ਐਦਾਂ ਤੋੜਦੇ ਆ ਬਾਈ ਉਰੇ ਸਰੀ ਦੇ ਵਿੱਚ। ਬਾਈ ਦੂਜਾ ਸਿਸਟਮ ਆ, ਜੇ ਬੇਰੀਆਂ ਤੋੜਦੇ ਆ ਘੰਟਿਆਂ ਦੇ ਪੈਸੇ ਨਹੀਂ ਮਿਲਦੇ, ਵਜਨ ਦੇ ਹਿਸਾਬ ਨਾਲ ਆ। ਪਤਾ ਨਹੀਂ ਵਜਨ ਦਾ ਕੀ ਸਿਸਟਮ ਹੁੰਦਾ, ਮੈਨੂੰ ਮੁੰਡਾ ਦੱਸਦਾ ਸੀ ਜਿੰਨਾ ਜ਼ਿਆਦਾ ਵਜਨ ਦੀਆਂ ਬੇਰੀਆਂ ਤੋੜਾਂਗੇ ਉਨੇ ਜ਼ਿਆਦਾ ਪੈਸੇ ਮਿਲਣਗੇ, ਉਹ ਸਿਸਟਮ ਆ ਥੋੜਾ ਜਿਹਾ ਵਧੀਆ। ਉਹ ਵੀ ਕੰਮ ਜਿਹਨੂੰ ਨਹੀਂ ਮਿਲਦਾ। ਮੇਰਾ ਇੱਕ ਫਰੈਂਡ ਆ, ਉਹ ਟਰੱਕ ਚਲਾਉਂਦਾ, ਉਹਨੂੰ ਟਰੱਕ ਦਾ ਕੰਮ ਨਹੀਂ ਮਿਲ ਰਿਹਾ, ਉਹ ਹੁਣ ਬੇਰੀਆਂ ਤੋੜਦਾ। ਮੈਂ ਕਿਹਾ ਚੱਲ ਵਧੀਆ ਗੋਡਾ ਕੰਮ। ਐਦਾਂ ਦੀਆਂ ਹੁੰਦੀਆਂ। ਤੇ ਉੱਧਰ ਤੁਹਾਨੂੰ ਦਿਖਾਉਣਾ ਮੈਂ ਮਿਰਚਾਂ। ਇਹ ਸਾਰਾ ਬਾਗ ਬਈ ਬੇਰੀਆਂ ਦਾ ਹੀ ਆ, ਦੇਖੋ ਹਨਾ ਗੱਲਬਾਤ ਆ ਉਰੇ। ਆ ਸਟ੍ਰਾਬੇਰੀ ਲੱਗੀ ਆ? ਨਹੀਂ ਨਹੀਂ, ਸਟ੍ਰਾਬੇਰੀ ਰਹਿ ਗਈਆਂ ਉੱਧਰਲੇ ਪਾਸੇ। ਚੱਲੀਏ ਉੱਧਰਲੇ ਪਾਸੇ ਸੁਖਦੀਪ, ਆਇਓ ਤੁਹਾਨੂੰ ਦਿਖਾਈਏ। ਸਭ ਤੋਂ ਜ਼ਿਆਦਾ ਕੰਮ ਬਾਈ ਉਰੇ ਬੇਰੀਆਂ ਦਾ। ਮੈਂ ਪੁੱਛਿਆ, ਕਹਿੰਦੇ ਉਰੇ ਤੇ ਗੋਰੇ ਗੋਰੇ ਬੇਰੀਆਂ ਬਹੁਤ ਖਾਂਦੇ ਆ, ਤਾਂ ਕਰਕੇ ਉਰੇ ਬੇਰੀਆਂ ਦੇ ਜ਼ਿਆਦਾ ਬੈਗ ਨੇ। ਇੱਧਰਲੇ ਪਾਸੇ ਕੀ ਆ? ਆਹ ਦੇਖੋ ਲੱਗੇ ਹੋਏ ਆ ਨਾ ਲੋਕ। ਆਪਾਂ ਹੁਣ ਤੁਹਾਨੂੰ ਦਿਖਾਉਂਦੇ ਆ ਮਿਰਚਾਂ। ਆਹ ਕੀ ਨੇ ਸੁਖਦੀਪ? ਬਤਾਊਂ। ਆਹ ਦੇਖੋ ਬਾਈ ਬਤਾਊਂ ਲੱਗੇ ਹੋਏ ਐ। ਟੈਂ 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 ਟੈਂ, ਬਤਾਊਂ ਆਊਂ ਮਾਊਂ ਚਾਊਂ, ਤੁਹਾਰਾ ਹਿੰਦੀ ਮੇਂ ਨਾਮ ਬਤਾਊਂ। ਬਤਾਊਂ ਲੱਗੇ ਹੋਏ ਛੋਟੇ ਛੋਟੇ ਮਿੱਤਰੋ। ਇੱਧਰਲੇ ਪਾਸੇ ਲੱਗੇ ਆ ਮਿਰਚਾਂ। ਆਹ ਕੀ ਆ ਸੁਖਦੀਪ? ਮਿਰਚਾਂ। ਓਏ ਕੱਡੀਆਂ ਕੱਡੀਆਂ ਮਿਰਚਾਂ ਦੇਖੋ। ਟੈਂ ਟੈਂ ਟੈਂ। ਗੱਲਬਾਤ ਆ ਮਿਰਚਾਂ ਦੀ। ਆਪਾਂ ਕੁਛ ਨਹੀਂ ਲੈ ਕੇ ਜਾਣਾ, ਬਸ ਹੁਣ ਤੁਹਾਨੂੰ ਦਿਖਾਤਾ ਇਦਾਂ ਹੀ। ਪਲਾਨ ਤਾਂ ਸੀਗਾ ਵੀ ਉਰੇ ਟੋਕਰੀ ਟੋਕਰੀ ਲਵਾਂਗੇ ਨਾ, ਵਜਨ ਦੇ ਹਿਸਾਬ ਨਾਲ ਪੈਸੇ ਹੁੰਦੇ ਆ ਉਹਦੇ, ਕੋਈ ਸਿਸਟਮ ਜਿਹਾ। ਮਿਰਚਾਂ ਕਿੱਥੇ ਆ? ਆ ਸਾਰੀਆਂ ਮਿਰਚਾਂ ਦੇਖੋ, ਆ ਛੋਟੀਆਂ ਛੋਟੀਆਂ ਮਿਰਚਾਂ ਨੇ। ਔਰ ਦੂਜੇ ਪਾਸੇ ਸਟ੍ਰਾਬੇਰੀਆਂ, ਉਹ ਵੀ ਦਿਖਾਵਾਂ ਤੁਹਾਨੂੰ। ਚਲੋ ਆਜੋ। ਲੋਕ ਦੇਖੋ ਕਿੰਨੇ ਆਉਂਦੇ ਨੇ ਬਾਈ ਉਰੇ। ਇੱਧਰਲੇ ਪਾਸੇ ਆ ਬਾਈ ਮਿੱਤਰੋ, ਕਹਿੰਦੇ ਸਟ੍ਰਾਬੇਰੀਜ਼ ਇਹ ਆ ਹਨਾ ਸੁਖਦੀਪ? ਕਰੋ ਚੈੱਕ ਬਾਈ ਸਟ੍ਰਾਬੇਰੀਜ਼ ਆ ਦੇਖੋ ਲੱਗੀਆਂ ਛੋਟੇ ਛੋਟੇ। ਮੈਂ ਤਾਂ ਪਹਿਲੀ ਵਾਰ ਦੇਖੀਆਂ ਬਾਈ ਸਟ੍ਰਾਬੇਰੀ ਲੱਗੀਆਂ, ਮੈਂ ਤਾਂ ਡੱਬਿਆਂ 'ਚ ਦੇਖੀਆਂ। ਉਹ ਲੱਗੇ ਹੋਏ ਨੇ ਤੋੜਨਾ, ਉਹ ਸਿਰੇ ਤੱਕ ਆ ਨਾ। ਆਪਾਂ ਉਧਰੋਂ ਆਇਆ ਹਨਾ ਸੁਖਦੀਪ? ਆਏ ਆਏ ਆ, ਦੇਖੋ ਲੱਗੀਆਂ ਨਾ ਸਟ੍ਰਾਬੇਰੀਜ਼। ਟੈਂ ਟੈਂ ਟੈਂ, ਗੱਲਬਾਤ ਇਹਦੀ ਵੀ ਸਟ੍ਰਾਬੇਰੀਜ਼ ਦੀ ਸਿਰਾ ਸਿਰਾ ਆ ਬਾਈ। ਲਾਈਨ ਦੇ ਵਿੱਚ ਸਟ੍ਰਾਬੇਰੀਜ਼ ਆ, ਆ ਮਿਰਚਾਂ ਵਾਲੀ ਲਾਈਨ ਆ, ਉਹ ਬਤਾਊਂ ਲੱਗੇ ਹੋਏ ਆ, ਉਹ ਸਾਰਾ ਬਾਗ ਬੈਰੀਆਂ ਦਾ।
ਵਧੀਆ ਯਾਰ ਮਾਹੌਲ, ਜੇ ਆਪਾਂ ਉਰੇ ਕਿਤੇ ਰਹਿੰਦੇ ਹੁੰਦੇ ਨਾ, ਉਰੇ ਹੀ ਸਬਜ਼ੀਆਂ ਸੁਬਜ਼ੀਆਂ ਤੋੜ ਕੇ ਮਿਰਚਾਂ ਮੁਰਚਾਂ ਲੈ ਜਾ ਕਰਨੀਆਂ ਸੀਗੀਆਂ।
ਹੂੰ ਹੂੰ
ਓਕੇ ਆ ਕੰਮ, ਵਧੀਆ ਆਪਣੇ ਪੰਜਾਬੀਆਂ ਦਾ ਕੰਮ ਬਾਈ, ਬੇਰੀਆਂ ਬੂਰੀਆਂ ਵਾਲਾ ਸਾਰੇ ਆਪਣੇ ਪੰਜਾਬੀਆਂ ਦੀ ਆ। ਇਹ ਦੇਖ ਲਓ ਫਾਰਮ ਦਾ ਨਾਮ ਸਰੀ ਫਾਰਮ, ਇਹ ਵੀ ਪੰਜਾਬੀਆਂ ਦਾ। ਉਰੇ ਰਾਏ ਫਾਰਮ, ਬਹੁਤ ਜ਼ਿਆਦਾ ਫਾਰਮ ਨੇ। ਸਾਨੂੰ ਆਹ ਵਾਲਾ ਸਹੀ ਲੱਗਿਆ ਸੀ, ਉਰੇ ਆ ਕੇ ਦੇਖੋ ਨਾ। ਪਲਾਨ ਤਾਂ ਸੀਗਾ ਪਹਿਲਾਂ ਵੀ ਕੁਝ ਲੈ ਕੇ ਜਾਵਾਂਗੇ, ਫਿਰ ਸੋਚਿਆ ਵੀ ਇਦਾਂ ਹੀ ਦੇਖ ਦੂਖ ਕੇ ਚੱਲਦੇ ਆ, ਇਦਾਂ ਹੀ ਵੀਡੀਓ ਵੀਡੀਓ ਬਣਾ ਕੇ। ਸੋ ਇਦਾਂ ਆਪਾਂ ਤੋੜ ਸਕਦੇ ਆ। ਇਹਨਾਂ ਦਾ ਮੁੱਲ ਮੱਲ ਜਾਂ ਵਜਨ ਦੇ ਹਿਸਾਬ ਨਾਲ ਥੋੜੇ ਬਹੁਤ ਹੀ ਆ, ਪੰਜ ਸੱਤ ਡਾਲਰ ਹਨਾ, ਇੰਨਾ ਕੁ ਪੰਦਰਾਂ ਵੀਹ ਦੇ ਵਿੱਚ ਬੰਦਾ ਸਾਰਾ ਕੁਝ ਲੈ ਕੇ ਘਰੇ ਜਾ ਸਕਦਾ, ਇੱਕ ਦੋ ਟਾਈਮ ਦੀ ਰੋਟੀ ਰੋਟੀ ਬਣਾ ਸਕਦਾ, ਸਬਜ਼ੀ ਸੁਬਜੀ।
ਹੂੰ
ਟੇਸਟ ਕਰਕੇ ਦੇਖੀਏ ਮਿੱਤਰੋ, ਸਵਾਦ ਵੀ ਆ ਬੈਰੀ, ਸਟ੍ਰਾਬੇਰੀ ਓਕੇ ਆ, ਸਵਾਦ ਆ, ਜੰਮੀ ਜੰਮੀ ਜੰਮੀ।
ਹੂੰ।
ਸੁਖਦੀਪ ਸਿੰਘ ਕਹਿੰਦੇ ਤੋੜੂਗਾ ਬੇਰੀਆਂ।
ਸਪਰੇ ਤਾਂ ਨਹੀਂ ਕਰੀ?
ਹੂੰ ਉਹੀ ਆ, ਸਪਰੇਅ ਨਾ ਕੀਤੇ, ਮੈਂ ਤਾਂ ਖਾ ਵੀ ਗਿਆ।
ਹਾਂ, ਸਪਰੇ ਤਾਂ ਨਹੀਂ ਕਰੀ।
ਖਾ ਕੇ ਦੇਖਤਾ ਇਹਦੀ, ਵਧੀਆ
ਹੂੰ।
ਬਾਈ, ਪੂਰੀ ਫੀਲਿੰਗ ਐਨ ਪੰਜਾਬ ਵਾਲੀ ਆਈ ਪਈ ਆ। ਦੇਖੋ ਤਾਂ ਸਹੀ, ਐਂ ਲੱਗਦਾ ਮੋਟਰ ਤੇ ਫਿਰ ਰਹੇ ਆ ਘੁੰਮਦੇ। ਬਈਏ ਮੋੜ ਨੱਕਾ ਨੁੱਕਾ ਇੱਧਰ ਨੂੰ। ਸਿਰਾ ਸਿਰਾ ਸਿਰਾ। ਗੋਰੀ ਲੱਗੀ ਹੋਈ ਆ ਉੱਧਰ, ਆ ਦੇਖੋ, ਨਹੀਂ ਦਿਖਾਉਣੀ ਤੁਹਾਨੂੰ, ਆਜੋ। ਜੱਟੋ ਇਹ ਸੀਗਾ ਬਾਗ ਹਨਾ, ਤੁਹਾਨੂੰ ਦਿਖਾਤਾ। ਤੁਹਾਡੇ ਵੀ ਨੇੜੇ ਤੇੜੇ ਬਰੈਂਪਟਨ ਦੇ ਵਿੱਚ ਵੀ ਆਈ, ਬਰੈਂਪਟਨ ਦੇ ਵਿੱਚ ਪਤਾ ਨਹੀਂ ਇੱਕ ਕਿਹੜਾ ਬਾਗ ਆ, ਉੱਥੇ ਟਰੈਕਟਰ ਆ, ਟਰਾਲੀ ਜਾਂਦੇ ਆ, ਛੋਟੀ ਟਰਾਲੀ, ਉਹਦੇ ਵਿੱਚ ਬੰਦੇ ਬਹਿ ਕੇ ਜਾਂਦੇ ਆ, ਉਹਨਾਂ ਨੂੰ ਬਾਲਟੀ ਹੀ ਫੜਾ ਦਿੰਦੇ ਆ, ਜਾਓ ਤੋੜ ਕੇ ਲਿਆਓ, ਵਜਨ ਦੇ ਹਿਸਾਬ ਨਾਲ ਪੈਸੇ ਪੇ ਕਰ ਦਿਓ। ਉਹ ਵੀ ਵਧੀਆ ਐਕਸਪੀਰੀਅੰਸ ਆ, ਉਹ ਵੀ ਕਦੇ ਨਾ ਕਦੇ ਕਰਾਂਗੇ। ਅੱਜ ਵਾਲਾ ਆਪਾਂ ਨੇੜੇ ਹੀ ਦਿਖਾਤਾ ਤੁਹਾਨੂੰ। ਆਹ ਲੱਗਿਆ ਹੋਇਆ, ਆਹ ਕੀ ਆ ਬਾਈ? ਆਹ ਕਿਹੜਾ ਬੂਟਾ? ਇਹ ਪਤਾ ਨਹੀਂ ਕਿਹੜਾ ਬਾਈ। ਆਹ ਮਿਰਚਾਂ ਲੱਗੀਆਂ ਹੋਈਆਂ। ਆਹ ਤਾਂ ਮਿਰਚਾਂ ਨਹੀਂ ਸਕਦੀ, ਪਤਾ ਕੁਝ ਹੋਰ ਆ। ਕੀ ਆ ਇਹ?
ਮਿਰਚਾਂ ਕਾਲੇ
ਉਹ ਐਡੀ ਮਿਰਚ ਥੋੜੀ ਹੋਊ।
ਅਚਾਰ ਵਾਲੀ ਹੋਣੀ ਆ।
ਅੱਛਾ, ਪਤਾ ਨਹੀਂ ਕੀ ਆਹ ਕੀ ਆ ਫਿਰ, ਆਹ ਗੋਲ ਗੋਲ ਜੇ ਆ ਬਾਬੇ, ਉਹ ਟਮਾਟਰ ਆ, ਹਜੇ ਲਾਲ ਹੋਣਗੇ।
ਟਮਾਟਰ।
ਟੁੱਟ ਗਿਆ ਵਿਚਾਰਾ ਭਗਤ ਸਿਰਾ। ਚੱਲੀਏ ਫਿਰ ਸੁਖਦੀਪ ਆਪਾਂ ਉਧਰ ਨੂੰ। ਚਲੋ ਬਈ ਮਿੱਤਰੋ ਚੱਲੀਏ, ਤੁਹਾਨੂੰ ਦਿਖਾਤਾ ਹੁਣ ਸਾਰਾ ਕੁਝ ਦਿਖਾਤਾ ਬਈ ਮਿੱਤਰੋ ਤੁਹਾਨੂੰ ਬਾਗ। ਹੁਣ ਨਾ ਕਿ ਹੋ ਮੈਨੂੰ ਕੁਛ ਸਾਰਾ ਕੁਛ ਏਦਾਂ ਆਓ ਚੱਕੋ। ਤੇ ਅੰਦਰ ਬਾਈ ਤੁਹਾਨੂੰ ਪਤਾ ਹੀ ਆ ਅੰਦਰ ਕੀ ਸੀਗਾ। ਤੇ ਅੰਦਰ ਬਾਈ ਤੁਹਾਨੂੰ ਪਤਾ ਹੀ ਆ ਸਮਾਨ ਲੱਗਿਆ ਹੋਇਆ ਸੀਗਾ। ਆਹ ਚੀਜ਼ਾਂ ਨੇ ਦੇਖੋ ਥੋੜੀਆਂ ਬਹੁਤੀਆਂ ਹੀ ਆ, ਸੇਬ ਸੂਪ ਸਭ ਕੁਝ ਮਿਲਦਾ ਉਰੇ, ਤੁਸੀਂ ਚੱਕ ਸਕਦੇ ਆ। ਤੇ ਹੁਣ ਆਪਾਂ ਚੱਲੇ ਆ, ਕਿੱਥੇ ਚੱਲੇ ਆ ਸੁਖਦੀਪ? ਆਪਾਂ ਬਾਈ ਮਿੱਤਰੋ ਹੁਣ ਚੱਲੇ ਆ ਪਾਇਲ ਬਿਜ਼ਨਸ ਸੈਂਟਰ, ਉਹੀ ਆ ਸੁਖਦੀਪ ਕਹਿੰਦਾ ਉਰੇ ਵਧੀਆ ਹੀ ਚੀਜ਼, ਉੱਥੇ ਦੁਕਾਨਾਂ ਦਕੂਨਾਂ ਪੰਜਾਬੀ ਦਾ ਸਾਰਾ ਕੁਝ ਮਿਲਦਾ ਵਾ, ਜਾ ਕੇ ਦੇਖਦੇ ਆ ਕੀ ਸਿਸਟਮ ਆ। ਆ ਬਾਗ ਤੁਹਾਨੂੰ ਦਿਖਾਤਾ, ਚੱਲੀਏ ਫਿਰ, ਚਲਿੰਗ ਚਲਿੰਗ ਫਿਰ।
ਜੱਟੋ ਤੇਰਾਂ ਮਿੰਟ ਦਾ ਰਾਹ ਰਹਿ ਗਿਆ ਆਪਣਾ ਉੱਥੇ ਪਹੁੰਚਣ ਨੂੰ। ਮੈਂ ਪਲਾਨ ਬਣਾਇਆ, ਮੈਂ ਕਿਹਾ ਇੱਕ ਡੱਬੀ ਵਾਲਾ ਪਰਨਾ ਟਰੱਕਾਂ ਵਾਲਿਆਂ ਨਾ, ਸੋ ਚਾਹੀਦਾ ਪਰਨਾ, ਦੇਖਦੇ ਹਾਂ ਜਾ ਕੇ ਮਿਲੂਗਾ ਜਾਂ ਨਹੀਂ ਇੱਕ ਡੱਬੀ ਵਾਲਾ। ਪਹਿਲਾਂ ਮੈਂ ਇੰਡੀਆ ਤੋਂ ਮੰਗਾਉਣਾ, ਇੰਡੀਆ ਤੋਂ ਕੋਈ ਆ ਜਾ ਨਹੀਂ ਰਿਹਾ ਤੇ ਮੇਰਾ ਜੀਅ ਨਹੀਂ ਕਰਦਾ ਵੀ ਮੈਂ ਕਿਸੇ ਨੂੰ, ਜੋ ਕੋਈ ਇੰਡੀਆ ਤੋਂ ਆ ਰਿਹਾ ਉਹਨਾਂ ਕੋਲ ਸਮਾਨ ਮੰਗਾਵਾਂ ਨਾ, ਪਹਿਲਾਂ ਹੀ ਬੰਦਿਆਂ ਕੋਲ ਬਹੁਤ ਹੁੰਦਾ। ਸੋ ਇੱਥੇ ਹੀ ਲੈ ਲਾਂਗੇ, ਥੋੜਾ ਜਿਹਾ ਮਹਿੰਗਾ ਹੋਊ ਉਸ ਹਿਸਾਬ ਨਾਲ, ਉਰੇ ਡਾਲਰਾਂ 'ਚ ਆ, ਉੱਥੇ ਰੁਪਈਆਂ 'ਚ ਹੁੰਦਾ, ਪਰ ਕੋਈ ਚੱਕਰ ਨਹੀਂ, ਜਾ ਕੇ ਦੇਖਦੇ ਹਾਂ ਕਿੰਨੇ ਦਾ, ਤੁਹਾਨੂੰ ਵੀ ਦੱਸੂਗਾ। ਪਹੁੰਚਣੇ ਵਾਲੇ ਹੀ ਆ, ਬਾਰਾਂ ਕੁ ਮਿੰਟ ਦਾ ਰਾਹ ਰਹਿ ਗਿਆ, ਬਾਕੀ ਤੁਹਾਨੂੰ ਦਿਖਾਉਂਦੇ ਆ। ਸਵੇਰੇ ਮੌਸਮ ਬਾਈ ਬੜਾ ਖਰਾ ਸੀਗਾ, ਐਨ ਬੱਦਲ ਹੀ ਬੱਦਲ ਸੀ, ਹੁਣ ਤਾਂ ਆ ਗਈ ਧੁੱਪ, ਬਟ ਫੇਰ ਵੀ ਚਲੋ ਓਕੇ ਆ। ਉਧਰ ਰਜਾਈਨਾ ਨਾਲੋਂ ਤਾਂ ਬਹੁਤ ਵਧੀਆ ਵਿਊ ਆ ਨੇ, ਘਰ ਘੁਰ ਵੀ ਸੋਹਣੇ ਨੇ ਉਰੇ ਦੇ। ਰਜਾਈਨਾ ਵਾਲੇ ਘਰ ਤਾਂ ਤੁਸੀਂ ਦੇਖੇ ਹੀ ਨੇ। ਇੱਧਰਲੇ ਪਾਸੇ ਆ ਨਾ ਤੁਹਾਡਾ ਘਰ, ਇੱਧਰਲੇ ਪਾਸੇ ਰਹਿ ਗਿਆ, ਇੱਧਰੋਂ ਆਏ ਆ ਆਪਾਂ ਤੇ ਹੁਣ ਚੱਲੇ ਆ ਬਾਈ ਚੰਗੀ। ਆਹ ਦੇਖੋ ਬਾਈ ਮੂਸੇ ਵਾਲੇ ਦੀ ਫੋਟੋ ਲੱਗੀ ਹੈ ਦੇਸੀ ਗਰਿੱਲ ਵਾਲਿਆਂ ਦੇ ਇੱਧਰਲੇ ਪਾਸੇ। ਰੋਕਣਾ ਸੀ, ਚੱਲ ਕੋਈ ਨਹੀਂ, ਆਪਾਂ ਗਾਹਾਂ ਚੱਲਦੇ ਆਂ, ਚਾਰ ਕੁ ਮਿੰਟ ਦਾ ਰਾਹ ਰਹਿ ਗਿਆ। ਮੂਸੇ ਵਾਲਾ ਉਹੀ ਥੋੜੀ ਆ, ਉੱਚੀਆਂ ਗੱਲਾਂ ਮੂਸੇ ਵਾਲੇ ਦੀਆਂ। ਘਰ ਘੁਰ ਦੇਖੋ ਆ ਛੋਟੇ ਛੋਟੇ ਜਿਹੇ ਘੈਂਟ ਆ, ਦੇਖੋ ਪੱਥਰਾਂ ਵਾਲਾ। ਵਾਹ ਜੀ ਵਾਹ,
ਇਹ ਤਾਂ ਫਰੀ ਆ।
ਇਹ ਆ ਬਈ ਜੱਟੋ ਪਾਇਲ ਬਿਜ਼ਨਸ ਸੈਂਟਰ, ਇਹੀ ਆ ਨਾ ਸੁਖਦੀਪ? ਪਹੁੰਚ ਗਏ ਆ ਕਹਿੰਦੇ ਮਿੱਤਰ, ਉਰੋਂ ਮਾਰਨਾ ਆਪਾਂ ਰਾਈਟ ਆ ਰਿਹਾ। ਹਾਂ ਦੇਖੀਏ ਕਿੰਨੇ ਕੁ ਪੰਜਾਬੀਆਂ ਕੋਈ ਕਹਿੰਦੇ ਆ। ਸ਼ੈਡਨ ਪਲਾਜ਼ੇ ਵਾਲੀ ਸਿਸਟਮ ਲੱਗਦਾ ਮੈਨੂੰ ਤੇ, ਹਨਾ ਕਿ ਹੋਰ ਆ?
ਹੂੰ
ਵਾਹ ਸਿਰਾ, ਪੰਜਾਬੀ ਹੀ ਪੰਜਾਬੀ ਹੈ ਜਹਾਂ ਪੇ। ਦੇਸੀ ਵਾਈਟਸ ਲਿਕਰ ਮਾਰਟ, ਗੱਲਬਾਤ ਮਾਨਸ ਇਮੀਗ੍ਰੇਸ਼ਨ ਤਾਂ ਬਾਈ ਕਿਤੇ ਕਿੱਥੇ ਨਹੀਂ ਹੈਗੀ ਇਮੀਗ੍ਰੇਸ਼ਨ, ਦੱਸੋ। ਇਹੀ ਆ ਸਕਦੀ ਪਰ ਮੇਨ ਜਗ੍ਹਾ ਗੇੜੀ ਰੂਟ ਵੀ ਇਹੀ ਹੈ ਕਿ ਹੋਰ ਆ ਕੋਈ?
ਹਾਂ ਇਹੀ ਆ। ਜਿਹੜੀ ਰੋਡ ਤੇ ਇੱਥੇ ਫਾਰਮ ਆ ਗਿਆ ਸੀ ਇੱਧਰ।
ਅੱਛਾ ਹਮ ਸਾਂਝਾ ਪੀਜ਼ਾ ਵੀ ਆ ਬਾਈ, ਲੈ ਪੀਜ਼ੇ ਨੂੰ ਵੀ ਸਾਂਝੇ ਦਾ ਨਾਮ ਦੇਤਾ, ਸਾਂਝਾ ਪੀਜ਼ਾ ਕਹਿੰਦੇ ਮਿੱਤਰੋ, ਉਦਾਂ ਹੀ ਥੋੜੀ ਗੱਲਾਂ ਨੇ। ਹਾਂ ਬੀਬਾ ਬੂਬਾ ਨਹੀਂ, ਬੀਬਾ ਬॉयਜ਼। ਹਾਂ ਦੇਖੋ ਬਾਈ ਸੰਧੂ ਕਲੋਥ ਹਾਊਸ ਨਹੀਂ, ਇੱਥੋਂ ਮਿਲ ਜੂ ਯਾਰ ਪਰਨਾ ਹਨਾ। ਕਲੋਥ ਹਾਊਸ ਕੀ ਹੁੰਦਾ, ਕੱਪੜਿਆਂ ਵਾਲੇ ਹੁੰਦਾ। ਹਾਂ ਇੱਥੋਂ ਹੀ ਮਿਲੂਗਾ, ਜਾਣੇ ਆ ਇਹਦੇ ਵੀ ਬਾਈ ਆਪਾਂ।
ਕੱਪੜਿਆਂ ਵਾਲੇ ਹੁੰਦੇ ਆ।
ਬਾਕੀ ਇਕੱਠ ਬਾਈ ਇਹ ਰੱਖੜੀਆਂ ਕਰਕੇ ਹਨਾ, ਕੱਲ੍ਹ ਨੂੰ ਆ ਰੱਖੜੀਆਂ ਸ਼ਾਇਦ।
ਇਹ ਬਾਰ ਖੜਦਾ ਦੂਏ ਆ। ਚਲਾ ਦੇਣਾ ਫਿਰ। ਵਾਲੀ ਉਰੇ।
ਪਾਰਕਿੰਗ ਕਾ ਚੱਕਰ ਪੈ ਰਿਹਾ ਬਾਬੂ ਭਈਆ, ਪਾਰਕਿੰਗ ਨਹੀਂ ਲੱਭ ਰਹੀ ਸਾਨੂੰ, ਕਦੋਂ ਦੇ ਮੱਥਾ ਮਾਰ ਰਹੇ ਆ। ਲੱਖੋਵਾਲ ਜੂਲਰਸ ਵੀ ਨੇ ਬਾਈ।
ਆਹ ਪਈ ਆ ਨਾ, ਇੱਥੇ ਲਾ ਦਈਏ।
ਇੱਥੇ ਕੀ ਆ? ਹਾਂ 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 ਹਾਂ, ਯੈਸ ਯੈਸ, ਮਿਲ ਗਈ ਬਾਈ ਫਾਈਨਲੀ ਪਾਰਕਿੰਗ। ਪਾਰਕਿੰਗ ਬਾਬੇ ਆਪਾਂ ਨੂੰ ਮਿਲ ਗਈ ਆ ਤੇ ਹੁਣ ਚਲੋ ਆਪਾਂ ਤੁਰ ਕੇ ਘੁੰਮੀਏ ਮਾੜਾ ਜਿਹਾ, ਦੇਖੀਏ ਕੀ ਮਾਹੌਲ ਆ। ਇੱਧਰ ਚੱਲੀਏ, ਚੱਲੇਗਾ ਜੱਟੋ। ਪਹਿਲਾਂ ਆਪਾਂ ਚੱਲਦੇ ਆਂ ਪਰਨਾ ਲੱਭਣ, ਠੀਕ ਆ? ਪਰਨਾ ਦੇਖਦੇ ਆਂ ਕੀ ਤੋਂ ਲੈਣਾ, ਪਰਨਾ ਲੈ ਕੇ ਡੱਬੀ ਵਾਲਾ ਕਹਿੰਦੇ, ਉਦਾਂ ਹੀ ਨਹੀਂ ਗੱਲਾਂ।
ਹਾਂਜੀ, ਆਪਾਂ ਆ ਗਏ ਹਾਂ ਵਿੱਕੀ ਕੌਸ਼ਲ ਦੇ ਲੈਣ ਕੱਪੜੇ ਕੁੱਪੜੇ ਪਰਨੇ ਆ। ਮੁੰਡੇ ਆ ਜਾ ਯਾਰ। ਆ ਮੁੰਡਾ ਬਾਈ ਸਾਡੇ ਮਾਸੀ ਦੇ ਪਿੰਡ ਦਾ, ਬਾਗ ਸਿਕੰਦਰ, ਫਤਿਹਗੜ੍ਹ ਸਾਹਿਬ ਝੋਟਾ। ਆ ਜਾਓ, ਪਏ ਆ ਬਾਈ ਪਰਨੇ ਦੇਖੀਏ, ਉਧਰ ਦੀ ਚੱਲਦੇ ਆ, ਆਜੋ।
ਉੱਧਰ ਹੀ ਚੱਲਦਾ
ਪਰਨਾ ਡੱਬੀ ਵਾਲਾ ਕਹਿੰਦੇ ਮੁੰਡਿਓ। ਆਹ ਬਾਈ ਆਪਣੇ ਤੀਵੀਆਂ ਦੇ ਸੂਟ ਨੇ। ਆਹ ਹੈਗੇ ਆਪਣੇ ਡੱਬੀ ਵਾਲੇ ਪਰਨੇ। ਖੁੱਲ ਗਿਆ ਸੀ। ਕਰੋ ਪਸੰਦ ਬਾਈ ਕਿ ਨਹੀਂ ਆਉਂਦਾ? ਇੱਕ ਕਰਾ ਦਿਓ, ਕੋਈ ਵੀ ਦਵਾ ਦਿਓ।
ਫਿਰ ਯਾਰ
ਮੁੰਡੇ ਕਹਿੰਦੇ ਬਈ ਆਹ ਰੰਗ ਵਧੀਆ, ਮੈਂ ਕਿਹਾ ਇਹ ਲੈਣਾ ਨਹੀਂ, ਕਿਹੜਾ ਲਈਏ ਯਾਰ? ਕਰਾਓ ਪਸੰਦ।
ਜਾਂ ਫਿਰ ਉਹ ਲਾਲ ਜਿਹੇ ਲੈ ਲੈਣੇ, ਉਹ ਪਰੇ ਪਿਆ ਉਹ।
ਹੈ ਕਿਹੜਾ? ਉਹ ਆਹ ਰੰਗ ਨਹੀਂ ਸੈੱਟ ਯਾਰ। ਹੈਂ?
ਇਹ ਨਹੀਂ ਆਂਟੀ ਲੈਣਾ, ਉਹ ਦੇਖ ਲਾਲ ਜਿਹੇ ਦੇਖ।
ਹਾਂ, ਆਹ ਵਾਲਾ ਪਰਨਾ ਲੈ ਲੂ ਕੇ ਦੇਖੀਏ ਨਾ। ਟੋ ਆਪਾਂ ਲਿਆਂਦਾ ਆਹ ਵਾਲਾ ਪਰਨਾ, ਦੇਖੋ ਲਾਲ ਰੰਗ ਦਾ। ਹੁਣ ਟਰੱਕਾਂ ਵਾਲੇ ਵਲੌਗਾਂ 'ਚ ਦੇਖਣ ਨੂੰ ਮਿਲੂ। ਆਹ ਬਾਈ ਦੀ ਪਸੰਦ ਇਹ ਜਮਾ ਨਹੀਂ ਸੀ, ਆਹ ਬਾਈ ਦੀ ਵੀ ਨਹੀਂ ਸੀ, ਇਹ ਮੈਨੂੰ ਪਾਇਆ ਪਸੰਦ। ਓਕੇ ਆ ਯਾਰ। ਕਿੰਨੇ ਦਾ ਇਹ?
ਇਹ ਗਿਆਰਾਂ ਡਾਲਰ ਦਾ ਹੋਇਆ।
ਗਿਆਰਾਂ ਡਾਲਰ ਦਾ। ਹਾਂ, ਗਿਆਰਾਂ ਡਾਲਰ ਦਾ ਬਾਈ। ਉਹ ਯਾਰਡ ਜੂੜ ਜੇ ਕਹਿੰਦੇ ਸੀਗੇ, ਨਹੀਂ ਅੱਠ ਯਾਰਡ ਦਾ, ਫਿਰ ਸੱਤ ਨੂੰ ਕੀਤਾ, ਸੱਤ ਸੱਤ ਕਿੰਨੇ ਹੋਏ? ਚੌਦਾਂ।
ਚੌਦਾਂ।
ਇਹ ਕੀ ਹੋ ਗਿਆ? ਅੱਛਾ, ਡੇਢ ਡੇਢ ਗਜ ਆ ਇਹ ਜੱਟੋ, ਡੇਢ ਗਜ ਆ, ਗਿਆਰਾਂ ਡਾਲਰ ਚ ਮਿਲ ਗਿਆ ਆਪਾਂ ਨੂੰ। ਹੋਰ ਕੀ ਚਾਹੀਦਾ ਨਾ। ਪਰਨਾ ਹੁਣ ਚੱਲਿਆ, ਫਿਰ ਆਪਾਂ ਹੁਣ ਖਾਂਦੇ ਪੀਂਦੇ। ਮੈਂ ਕੀ ਖਾਈਏ ਬਾਈ, ਦੱਸੋ ਮਾੜਾ ਜਿਹਾ।
ਤੂੰ ਕੀ ਖਾਈਏ ਆਪਾਂ?
ਮਾਹੌਲ ਪੂਰਾ ਗਰਮ ਹੋਇਆ ਪਿਆ ਕਹਿੰਦੇ ਮਿੱਤਰੋ। ਹੁਣ ਬਾਈ ਮਿੱਤਰੋ ਆਪਾਂ ਚੱਲੇ ਆ ਕੁਝ ਖਾਣ ਪੀਣ, ਭੁੱਖ ਬਹੁਤ ਲੱਗੀ ਆ। ਬਸੰਤ ਆ ਉਰੇ ਰੈਸਟੋਰੈਂਟ, ਉਹਦਾ ਹੀ ਚੱਲਦੇ ਆ।
ਦੇਖ ਲੈ। ਹਾਂ ਯਾਰ,
ਸ਼ਾਮ ਹੋ ਗਈ ਬਾਬੇ, ਉਹ ਸ਼ਾਮ। ਹੁਣ ਅਸੀਂ ਚੱਲੇ ਆ ਘਰੇ। ਚਲੋ ਬਾਈ, ਛਕ ਲਿਆ ਸੀ ਰੋਟੀ ਪਾਣੀ। ਕਿਵੇਂ ਲੱਗਿਆ ਬਾਈ ਫੂਡ? ਵਧੀਆ ਸੀ। ਆ ਸਮਾਨਾ ਪਿਆ ਪਿੱਛੇ, ਆ ਵੀ ਅਸੀਂ ਲੈ ਕੇ ਆਏ ਬਾਈ ਮਿਲਕ ਬਦਾਮ। ਤੇ ਹੁਣ ਅਸੀਂ ਚੱਲੇ ਆ ਰੱਜ ਕੇ। ਪਹਿਲਾਂ ਆਪਣੇ ਬਾਈ ਨੂੰ ਉਤਾਰ ਕੇ ਫਿਰ ਮੈਂ ਚੱਲਿਆ ਆਪਣੇ ਟਰੱਕ ਕੋਲ। ਠੀਕ ਆ ਬਾਈ, ਵਧੀਆ ਰਿਹਾ ਬਾਈ, ਬਹੁਤ ਵਧੀਆ ਅੱਜ ਐਕਸਪੀਰੀਅੰਸ ਆਪਣਾ। ਤੁਹਾਡਾ ਹੀ ਵਧੀਆ ਸੀ।
ਬਹੁਤ ਵਧੀਆ ਰਿਹਾ ਆਪਾਂ।
ਦੇਖੋ ਜੱਟੋ, ਇੱਧਰ ਵਿਆਹ ਚੱਲ ਰਿਹਾ, ਲੜੀਆਂ ਲੁੜੀਆਂ ਲੱਗੀਆਂ ਹੋਈਆਂ ਉਹ ਵਾਲੇ ਘਰ ਦੇ ਵਿੱਚ। ਕਿਉਂ ਮੁੰਡਿਆਂ ਨੇ ਕਹਿੰਦੇ ਘਰੇ ਸੂਰਜਮੁਖੀ ਲਾਈ ਹੋਈ ਆ। ਦੇਖੋ ਇਹ ਵਿਚਾਰੇ ਗਿਰ ਗਏ ਤੇ ਅੱਛਾ ਸੂਰਜ ਪਏ ਤੇ ਐ ਉੱਡਦਾ ਏ, ਉਹ ਟੁੱਟ ਰਿਹਾ।
ਸੂਰਜ ਛਿਪ ਗਿਆ ਹੁਣ ਉਹ ਦੇਖ ਸਾਹਮਣੇ ਵਾਲਾ।
ਹਾਂ ਹਾਂ, ਉਹ ਦੇਖੋ। ਹਾਂ ਠੀਕ ਆ ਬਈ ਮਿੱਤਰਾ, ਮਿਲਦੇ ਆ, ਅਸੀਂ ਚੱਲੇ ਫਿਰ, ਫੇਰ ਕਿਸੇ ਦਿਨ ਮਿਲਾਂਗੇ।
ਫੇਰ ਮਿਲਦੇ ਆਪਾਂ, ਕੱਲ ਨੂੰ ਮਿਲਦੇ ਨਹੀਂ।
ਠੀਕ ਆ।
ਇੰਨੀ ਸ਼ਾਪਿੰਗ ਕਰ ਲਈ ਮਿੱਤਰੋ ਸਰੀ ਤੋਂ, ਦੇਖੋ ਪਰਨੇ ਪੁਰਨੇ ਕਾਫੀ ਕੁਝ ਆ ਖਾਣ ਪੀਣ ਵਾਲਾ ਸਮਾਨ। ਤੇ ਠੀਕ ਆ ਸੁਖਦੀਪ, ਮਿਲਦੇ ਆ ਆਪਾਂ ਹਨਾ ਫਿਰ ਜ਼ਰੂਰ। ਫੁੱਲ ਇੰਜੋਏ ਕਰਕੇ ਜੱਟੋ ਫਾਈਨਲੀ ਆਪਾਂ ਆ ਗਏ ਟਰੱਕ ਦੇ ਕੋਲ। ਆਪਣਾ ਟਰੱਕ ਆ ਖੜਾ ਆ ਛੋਟਾ, ਦੇਖਦੇ ਰੀਫਰ ਰੂਫਰ ਚੱਲਦਾ ਆ ਸਾਰਾ ਕੁਝ। ਚਾਬੀ ਹੈਗੀ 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 ਹੈਗੀ। ਸਵਾਦ ਆ ਗਿਆ ਪਰ ਅੱਜ ਬਾਈ ਸੱਚੀ ਕਹਿਣਾ ਫੁੱਲ ਸਵਾਦ। ਅੱਜ ਟਰੱਕ ਜ਼ਿਆਦਾ ਹੋ ਗਏ, ਸੰਡੇ ਆ ਨਾ, ਕੱਲ੍ਹ ਨੂੰ ਜਾਣਗੇ ਸਾਰੇ ਡਿਲੀਵਰੀਆਂ ਕਰਨ। ਸਵੇਰੇ ਕਿਸੇ ਨੂੰ ਲੋਡ ਮਿਲਣਾ, ਆਪਾਂ ਕੱਲ੍ਹ ਨੂੰ ਡਿਲੀਵਰੀ ਕਰਨੀ, ਲੋਡ ਮਿਲੂ ਜਾਂ ਨਹੀਂ ਉਹ ਹਜੇ ਪਤਾ ਨਹੀਂ। ਲਾਉਨੇ ਆ ਹਿਸਾਬ ਕਿਤਾਬ। ਚੱਲਦਾ ਜੱਟੋ ਰੀਫਰ ਰੂਫਰ ਦੇਖੋ ਪਾਉਂਦਾ ਕਾ, ਬਸ ਇਹਦੇ ਹੀ ਸੀਗਾ, ਬਾਕੀ ਸਾਰਾ ਓਕੇ ਆ ਕੰਮ। ਤੇ ਹੁਣ ਮੈਂ ਸਵੇਰੇ ਨਿਕਲਣਾ ਬਾਈ, ਠੀਕ ਆ। ਦੱਸਿਓ ਕਿੱਦਾਂ ਦੀ ਲੱਗੀ ਅੱਜ ਵੀਡੀਓ। ਕਾਫੀ ਕੁਝ ਦਿਖਾਦਾ, ਦੋ ਵੀਡੀਓ ਬਣ ਗਈਆਂ, ਇੱਕ ਕੱਲ ਬਣੀ ਸੀ, ਇੱਕ ਅੱਜ ਬਣ ਗਈ, ਸਿਰਾ ਹੋ ਗਿਆ। ਜੇ ਕੱਲ੍ਹ ਨੂੰ ਡਿਲੀਵਰੀ ਤੇ ਬਾਅਦ ਆਪਾਂ ਨੂੰ ਲੋਡ ਨਾ ਮਿਲੇ, ਇੱਕ ਅੱਧੀ ਹੋਰ ਵੀਡੀਓ ਬਣਾਵਾਂਗੇ। ਬਾਕੀ ਦੱਸਿਓ ਇਹ ਵੀਡੀਓ ਕਿੱਦਾਂ ਲੱਗੀ, ਵਧੀਆ ਲੱਗੀ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਨੈਕਸਟ ਵੀਡੀਓ 'ਚ।